ਸਰ, ਅੱਜ ਦੇ ਕੈਂਪ ਬਾਰੇ।
ਰਾਮਚੰਦਰ ਰਾਮ ਟਰਸਟ ਸ਼੍ਰੀ ਰਾਮਚੰਦਰ ਜੀ ਵੱਲੋਂ ਅੱਜ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਲਾਇਆ ਗਿਆ। ਜਿੰਨੇ ਵੀ ਮਰੀਜ਼ਾਂ ਦਾ ਚੈੱਕਅਪ ਹੋਊਗਾ, ਜਿਨ੍ਹਾਂ ਦਾ ਵੀ ਚਿੱਟੇ ਮੋਤੀਏ ਦਾ ਆਪਰੇਸ਼ਨ ਹੋਣਾ ਹੋਵੇਗਾ, ਉਹਨਾਂ ਦਾ ਸਭ ਦਾ ਅੱਜ ਫ੍ਰੀ ਆਪਰੇਸ਼ਨ ਕੀਤਾ ਗਿਆ।
ਤਾਂ ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਅੱਖਾਂ ਬਾਰੇ ਕੀ ਕਹੋਗੇ, ਕਿਉਂਕਿ ਅੱਖਾਂ ਦੀ ਪ੍ਰੋਬਲਮ ਸਭ ਨੂੰ ਹੈ?
ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਵੀ ਜਿਹੜਾ ਚਿੱਟੇ ਮੋਤੀਏ ਦੀ ਬਿਮਾਰੀ ਆ, ਬਜ਼ੁਰਗਾਂ 'ਚ ਜ਼ਿਆਦਾ ਹੁੰਦੀ ਹੈ ਅਤੇ ਲੋਕਾਂ ਨੂੰ ਜ਼ਰੂਰਤ ਵੀ ਇਹਨਾਂ ਦੀ ਬਿਮਾਰੀਆਂ ਦਾ, ਚਿੱਟਾ ਮੋਤੀਆ ਦਾ ਜਿੰਨਾ ਵੀ ਆਪਰੇਸ਼ਨ ਕਰਾ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਉਪਰਾਲਾ ਕਰ ਰਹੇ ਆ ਮੰਦਰ ਟਰਸਟ ਵੱਲੋਂ।
ਡਾਕਟਰ ਸਾਹਿਬ, ਪੜ੍ਹਨ ਵਾਲੇ ਬੱਚੇ, ਕਾਲਜਾਂ ਦੇ ਬੱਚੇ ਮੋਬਾਈਲਾਂ ਦੀ ਜ਼ਿਆਦਾ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਵੋਗੇ?
ਮੋਬਾਈਲ ਦੀ ਵਰਤੋਂ ਘੱਟੋ ਘੱਟ ਕਰਨੀ ਚਾਹੀਦੀ ਹੈ, ਸਕਰੀਨ ਟਾਈਮ ਘੱਟੋ ਘੱਟ ਹਾਰਮਫੁੱਲ ਹੈ। ਬਾਕੀ ਬੱਚਿਆਂ ਦੀ ਨਿਗਾਹ ਜ਼ਰੂਰ ਚੈੱਕ ਕਰਾਉਂਦੇ ਰਹਿਣਾ ਚਾਹੀਦਾ। ਜੇ ਉਹਨਾਂ ਦੀ ਨਿਗਾਹ ਘੱਟ ਹੈ ਤਾਂ ਐਨਕ ਜ਼ਰੂਰ ਲਾਉਣੀ ਚਾਹੀਦੀ। ਜੇ ਐਨਕ ਤੋਂ ਬਿਨਾਂ ਉਹ ਮੋਬਾਈਲ ਵਗੈਰਾ ਚਲਾਉਂਦੇ ਆ ਤਾਂ ਉਹ ਬਹੁਤ ਹਾਰਮਫੁੱਲ ਹੈ, ਨੰਬਰ ਬਹੁਤ ਤੇਜ਼ੀ ਨਾਲ ਵੱਧਦਾ। ਇਸ ਕਰਕੇ ਤਿੰਨ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ, ਜਿੰਨੀ ਦੇਰ ਬੱਚਾ ਅਠਾਰਾਂ ਸਾਲ ਦਾ ਨਹੀਂ ਹੁੰਦਾ, ਹਰੇਕ ਛੇ ਮਹੀਨਿਆਂ ਬਾਅਦ ਉਹਦੀ ਨਿਗਾਹ ਜ਼ਰੂਰ ਚੈੱਕ ਕਰਾਉਣੀ ਚਾਹੀਦੀ ਹੈ। ਜੇ ਜ਼ਰੂਰਤ ਹੈ ਤਾਂ ਐਨਕ ਵੀ ਲਵਾਉਣੀ ਚਾਹੀਦੀ ਹੈ।
Thank you sir. ਅੱਜ ਦੇ ਕੈਂਪ ਬਾਰੇ ਕੀ ਕਹੋਗੇ?
ਇਹ ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਨੇ ਅੱਜ ਦਾ ਜਿਹੜਾ ਹੈਗਾ ਆਈ ਟੈਸਟ ਅਤੇ ਆਪਰੇਸ਼ਨ ਦਾ ਕੈਂਪ ਲਾਇਆ। ਬਹੁਤ ਸਾਰੇ ਐਸੇ ਮਰੀਜ਼ ਨੇ ਜਿਹੜੇ ਖਰਚਾ ਨਹੀਂ ਕਰ ਸਕਦੇ, ਅੱਖਾਂ ਨੂੰ ਉਸ ਤਰ੍ਹਾਂ ਲਈ ਫਿਰਦੇ ਰਹਿੰਦੇ ਨੇ। ਉਹਨਾਂ ਵਾਸਤੇ ਅੱਜ ਜਿਹੜਾ ਹੈਗਾ ਜਿਹੜੇ ਚੈੱਕਅਪ ਹੋ ਗਏ, ਜਿਨ੍ਹਾਂ ਦੇ ਕੈਂਪ ਉਸ ਦੀ ਲੋੜ ਹੈ ਆਪਰੇਸ਼ਨ ਦੀ, ਅੱਜ ਹੀ ਉਹਨਾਂ ਦੇ ਆਪਰੇਸ਼ਨ ਕੀਤੇ ਜਾਣਗੇ। ਇਸ ਨਾਲ ਸਮਾਜ ਦੇ ਲਈ ਪ੍ਰਤੀ ਸੇਵਾ ਦਾ ਜਿਹੜਾ ਭਾਵ ਹੈ, ਉਹ ਟਰਸਟ ਮੰਦਰ ਸ਼੍ਰੀ ਰਾਮਚੰਦਰ ਜੀ ਦੇ ਅਧਿਕਾਰੀ ਉਸ ਨੂੰ ਪੂਰਾ ਕਰ ਰਹੇ ਨੇ। ਬਹੁਤ ਹੀ ਅੱਛਾ ਕਦਮ ਹੈ।
ਮਾੜੀ ਮੋਟੀ ਪਾਉਣ ਵਾਲੀ ਹੈ।